ਐਨਟੀਓ ਸਰ ਜੀ ਕੰਗਰੇਨਾਓ ਮਾਰਸ ਤੂੰ ਸ਼ਰਿਆਂ ਮੇ ਤੇ 60 ਬੀ ਕੰਮ ਕਰੀ ਲੋ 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 ਚੱਟਾ ਲਾਉਂਦੇ ਆ ਕਿ ਨਹੀਂ ਲਾਉਂਦੇ ਮੁੰਟਰੀ ਹੋਣੀ ਦੇਖਦੇ ਆ ਕੀ ਆ ਇਹਨੂੰ ਵਾਇਰਲ ਨਾ ਕਰਿਓ ਦੇਖਦੇ ਆ ਵੀ ਆ ਲੋ ਐਸਐਚਓ ਸਾਹਿਬ ਭਾਜੀ ਸਿਗਰਟ ਆ ਉਹ ਦੇਖਦੇ ਆ ਸਾਹਮਣੇ ਦੀ ਜਿਹੜਾ ਸੇਕਾ ਭਰੀ ਹੋਈ ਇਹ ਕਹਿੰਦਾ ਜੀ ਸਮੈਲ ਕੀਤੀ ਆ ਭਾਜੀ ਇਹ ਕੰਮ ਕਰਦੇ ਭਰੀ ਭਾਜੀ ਨਾ ਐਨਟੀਓ ਸਰ ਜੀ ਕੰਗਰੇਨਾਓ ਮਾਰਸ ਤੂੰ ਸ਼ਰਿਆਂ ਮੇ ਤੇ 60 ਬੀ ਕੰਮ ਕਰੀ ਲੋ ਲੋ ਲਾਉਂਦੇ ਆ ਚੱਟਾ ਲਾਉਂਦੇ ਆ ਕਿ ਨਹੀਂ ਲਾਉਂਦੇ ਮੁੰਟਰੀ ਹੋਣੀ ਆ ਮੇਰਾ ਤਾਂ ਘਰਾਂ ਸਾਰੇ ਮੇਰੇ ਕਿਹਦੇ ਘਰ ਆ ਸਾਹਮਣੇ ਮੁੰਡੇ ਦਾ ਉਹ ਸਾਹਮਣੇ ਮੁੰਡੇ ਨੂੰ ਜੀ ਮੁੰਡੇ ਦਾ ਕਰਨਾ ਮੁੰਡੇ ਡਾਉਂ ਜੀ ਆ ਆ ਆ ਆ ਮੇਰੀ ਤਾਂ ਹੈ ਸ਼ਾਹੀ ਜੀ ਮੇਰੀ ਤਾਂ ਹੈ ਜਿਹੜਾ ਚਿੱਟੇ ਨੂੰ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਫਲਾਇਆ ਇਹਨਾਂ ਪਾਰਟੀਆਂ ਨੇ ਮੈਂ ਕਿਸੇ ਦਾ ਹੁਣ ਕਿਹਦਾ ਨਾਮ ਲਵਾਂ ਇਹ ਅੱਜ ਇੱਥੇ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਸ਼ਿਕਾਇਤਾਂ ਸੁਣਨਾ ਆਇਆ ਤਾਂ ਉਹਦੇ ਵਿੱਚ ਵੀ ਇਹ ਆਈ ਸੀ ਵੀ ਇਸ ਪਲਾਟ ਦੇ ਵਿੱਚ ਚਿੱਟਾ ਵਿਕਦਾ ਵੀ ਹੈ ਤੇ ਲੋਕ ਪਿੰਦੇ ਵੀ ਹੈ ਤੇ ਬਾਈ ਜਦੋਂ ਇੱਧਰ ਮੌਕਾ ਦੇਖਣਾ ਇਹ ਤਾਂ ਕੁਝ ਨੌਜਵਾਨ ਨਸ਼ਾ ਕਰ ਰਹੇ ਸੀ ਸ਼ਾਇਦ ਵੇਚਣਾ ਸੀ ਉਹ ਭੱਜ ਵੀ ਗਏ ਆ ਇੱਕ ਮੁੰਡੇ ਨੂੰ ਹੁਣ ਫੜਿਆ ਗਿਆ ਅਗਰ ਜਿੱਤਾ ਇਹ ਪੀਣਾ ਹੈ ਤਾਂ ਇਹਨੂੰ ਜਰੂਰ ਮੌਕਾ ਦੇਵਾਂਗੇ ਜੇ ਕੋਈ ਵੇਚਣ ਵਾਲੇ ਨਾਲ ਇਹਦਾ ਸੰਬੰਧ ਹੋਇਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਵਾਂਗੇ ਪਰ ਪੰਜਾਬ ਦੇ ਨਾਲ-ਨਾਲ ਸਮੁੱਚੇ ਪੰਜਾਬ ਦੇ ਵਿੱਚ ਨਹੀਂ ਇਸ ਹਲਕੇ ਦੇ ਵਿੱਚ ਤਾਂ ਮੈਂ ਚਿੱਟਾ ਵੇਚਣ ਦੀ ਕਿਸੇ ਨੂੰ ਅਗਨ ਦੇਵਾਂਗਾ ਇਹਦੇ ਲਈ ਜੋ ਵੀ ਕਾਰਵਾਈ ਕਰਨੀ ਪੇ ਕਰਾਂਗੇ ਸਾਹਬ ਨਾਲ ਇਹਦੀ ਚਿੱਟੇ ਦੀ ਰਿਕਵਰੀ ਹੋ ਰਹੀ ਹੈ ਉਸ ਤੋਂ ਤਾਂ ਲੱਗਦਾ ਵੀ ਕਾਫੀ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ ਤੇ ਸਮਾਂ ਹੋਰ ਲੱਗੂਗਾ ਕਿ ਮੈਂ ਇਸ ਮਾਧਮ ਰਹੀਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਲੋਕਾਂ ਨੂੰ ਜਾਗਣਾ ਪੈਣਾ ਜਿਵੇਂ ਅੱਜ ਮੇਰੇ ਮੋਬਾਈਲ ਦਫ਼ਤਰ ਵਿੱਚ ਕਿਸੇ ਨੇ ਹਿੰਮਤ ਕਰਕੇ ਸ਼ਿਕਾਇਤ કરી ਅਸੀਂ ਕਾਰਵਾਈ ਕਰਨਾ ਇਹ ਤਾਂ ਬੰਦੇ ਮੌਕੇ ਤੇ ਫੜੇਗੇ ਇਸੇ ਤਰ੍ਹਾਂ ਜੇ ਤੁਸੀਂ ਸਾਰੇ ਆਪਣੀ ਜ਼ਿੰਦਗੀ ਨੂੰ ਜਿਦਾ ਕੇ ਇਹ ਸਮਝੋ ਵੀ ਇਹ ਅੱਗ ਕਿਸੇ ਦੇ ਖਰਚੇ ਨਹੀਂ ਸਦੇ ਖਰਚੇ ਲੱਗੀ ਹੋਈ ਹੈ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਾਂਗੇ